ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਮੌਜੂਦ ਨੇ ਸਿੰਘ ਸਾਹਿਬ Giani Harpreet Singh ਜੀ, ਪ੍ਰਧਾਨ ਅਕਾਲੀ ਦਲ। ਆਓ ਉਹਨਾਂ ਪਾਸੋਂ ਜਾਣਦੇ ਹਾਂ ਕਿ ਜੋ ਪੰਜਾਬ ਵਿੱਚ ਲਗਾਤਾਰ ਤਰਾਸਦੀ ਦਾ, ਆਪਦਾ ਦਾ ਮਾਹੌਲ ਬਣਿਆ ਹੋਇਆ, ਉਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਵੱਲੋਂ ਕੀ ਯਤਨ ਕਰ ਰਿਹਾ ਹੈ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਯਤਨ ਅਕਾਲੀ ਦਲ ਵੱਲੋਂ ਪੰਜਾਬ 'ਚ ਆਪਦਾ ਵੱਲੋਂ ਕੀਤੇ ਜਾ ਰਹੇ?
ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਅੱਜ ਅਸੀਂ ਪਿੰਡ ਵਾਲੀਵਾਲ, ਜ਼ਿਲ੍ਹਾ Una ਦਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਪਿੰਡ ਹੈ। ਇੱਥੇ ਸਿੱਖ ਪੰਥ ਦੀ ਬੜੀ ਵੱਡੀ ਹਸਤੀ ਹੋਈ ਹੈ ਬਾਬਾ ਬਿਕਰਮਾ ਸਿੰਘ ਜੀ ਬੇਦੀ। ਉਹਨਾਂ ਦਾ ਸਥਾਨ ਹੈ। ਉਹਨਾਂ ਦੇ ਸਥਾਨ ਦੇ ਉੱਤੇ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਹਾਂ। ਜੱਟ ਸੰਗਤਾਂ ਨੇ ਹਾਜ਼ਰੀ ਭਰੀ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਪੰਜਾਬ ਦੀ, ਪੰਜਾਬ ਹਮੇਸ਼ਾ ਹੀ ਜਿਹੜਾ ਹੈ ਉਹ ਪਾਣੀਆਂ ਦੀ ਮਾਰ ਝੱਲਦਾ ਹੈ ਤੇ ਜਦੋਂ ਪਾਣੀ ਦੀ ਕਮੀ ਹੁੰਦੀ ਹੈ, ਉਦੋਂ ਪਾਣੀਆਂ ਤੋਂ ਮਹਿਰੂਮ ਵੀ ਰਹਿੰਦਾ ਹੈ, ਪਾਣੀ ਲਈ ਤਰਸਦਾ ਵੀ ਹੈ। ਪਾਣੀ, ਪੰਜਾਬ ਦੀਆਂ ਜ਼ਮੀਨਾਂ ਪਾਣੀ ਲਈ ਤਰਸਦੀਆਂ ਨੇ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਦੀ ਤਰਾਸਦੀ ਹੈ। ਜਦੋਂ ਪੰਜਾਬ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉਦੋਂ ਪੰਜਾਬ ਨੂੰ ਪਾਣੀ ਨਹੀਂ ਮਿਲਦਾ ਹੈ। ਪੰਜਾਬ ਦੀਆਂ ਨਹਿਰਾਂ 'ਚ ਪਾਣੀ ਨਹੀਂ ਹੁੰਦਾ, ਪੰਜਾਬ ਦੇ ਖਾਲਿਆਂ 'ਚ ਪਾਣੀ ਨਹੀਂ ਹੁੰਦਾ ਤੇ ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ, ਉਦੋਂ ਜਿਹੜਾ ਨੁਕਸਾਨ ਉਠਾਉਂਦਾ ਉਹ ਪੰਜਾਬ ਨੂੰ। ਇਹ ਮੈਂ ਸਮਝਦਾ ਇੱਕ ਕਿਸਮ ਦਾ ਸਰਕਾਰ ਦੇ ਨਾਲ ਧੱਕਾ ਹੈ। ਪੰਜਾਬ ਇੱਕ ਰਿਪੇਰੀਅਨ ਸਟੇਟ ਹੈ ਤੇ ਰਿਪੇਰੀਅਨ ਸਟੇਟ ਹੋਣ ਕਰਕੇ ਹੜ੍ਹਾਂ ਦੀ ਮਾਰ ਜਿਹੜੀ ਹੈ ਜੇ ਝੱਲਦਾ ਹੈ ਤੇ ਫਿਰ ਪਾਣੀਆਂ ਦੇ ਅਧਿਕਾਰ ਵੀ ਸਭ ਤੋਂ ਪਹਿਲਾਂ ਜਿਹੜਾ ਉਹ ਪੰਜਾਬ ਦਾ ਹੋਣਾ ਚਾਹੀਦਾ ਹੈ। ਬੜੀ ਬੁਰੀ ਤਬਾਹੀ ਜਿਹੜੀ ਹੈ ਉਹ ਫਲੱਡ ਗੇਟ ਖੁੱਲ੍ਹਣ ਦੇ ਨਾਲ ਪੰਜਾਬ ਦੇ ਜ਼ਮੀਨਾਂ ਦੀ, ਪੰਜਾਬ ਦੀ ਖੇਤੀ ਦੀ ਜਿਹੜੀ ਹੈ ਉਹ ਹੋਈ।
ਸਿੰਘ ਸਾਹਿਬ, ਚੋਣਾਂ ਨਜ਼ਦੀਕ ਆ ਰਹੀਆਂ 2027 ਵਿੱਚ, ਕੀ ਰਣਨੀਤੀ, ਕੀ ਅਪਣਾਇਆ ਜਾ ਰਿਹਾ ਅਕਾਲੀ ਦਲ ਵੱਲੋਂ?
ਉਹ ਬਾਅਦ ਚ ਦੇਖਾਂਗੇ ਜੀ, ਜਦੋਂ ਪਾਰਟੀ ਪਲੇਟਫਾਰਮ ਬਣੇਗਾ, ਪਾਰਟੀ ਦਾ ਢਾਂਚਾ ਬਣੇਗਾ, ਉਸ ਤੋਂ ਬਾਅਦ ਸਾਰਾ।
ਸੋ ਇਹ ਸਨ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਪਾਸੋਂ ਜਾਣਿਆ ਹੈ ਕਿ ਅੱਗੇ ਅਗਲੀ ਜੋ ਰਣਨੀਤੀ ਹੈ ਅਕਾਲੀ ਦਲ ਦੀ ਕੀ ਹੋਵੇਗੀ। ਉਹਨਾਂ ਤੋਂ ਹਰਪਾਲ ਸਿੰਘ ਕੋਟਲਾ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।